ਹੈ। ਇੰਨਾ ਹੀ ਨਹੀਂ, ਉਹਨਾਂ ਦੇ ਨਾਲ ਕੁਝ ਹੋਰ ਅਧਿਕਾਰੀ ਤੇ ਵੀ ਗਾਜ ਗਿਰੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਡਰਾਈਵਿੰਗ ਲਾਇਸੈਂਸ ਘੋਟਾਲੇ ਦੀਆਂ ਕਾਫੀ ਦੇਰ ਤੋਂ ਰਿਪੋਰਟਾਂ ਭਗਵੰਤ ਮਾਨ ਸਾਹਿਬ ਨੂੰ ਮਿਲ ਰਹੀਆਂ ਸੀ ਤੇ ਬੀਤੇ ਦਿਨੀ ਆਰਟੀਓ ਦਫ਼ਤਰਾਂ 'ਚ ਛਾਪੇਮਾਰੀ ਕੀਤੀ ਗਈ ਸੀ। ਵਿਜੀਲੈਂਸ ਵੱਲੋਂ 16 ਐਫਆਈਆਰ ਵੀ ਦਰਜ ਕੀਤੀਆਂ ਗਈਆਂ, ਪਰ ਉਹਨਾਂ ਐਫਆਈਆਰ ਤੇ ਕਾਰਵਾਈ ਕੀਤੀ ਨਹੀਂ ਗਈ ਅਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜਾਂਚ ਕੀਤੀ, ਮੇਰੇ ਕੋਲ ਪੂਰੇ ਸਬੂਤ ਆਏ, ਐਸਪੀਐਸ ਪਰਮਾਰ ਨੇ ਇਹ ਕਾਰਵਾਈ ਰੋਕੀ। ਕਿਉਂ ਰੋਕੀ? ਕਿਉਂਕਿ ਇਹ ਸਾਰਾ ਕੁਝ ਭ੍ਰਿਸ਼ਟਾਚਾਰ ਦੇ ਤਹਿਤ ਚੱਲ ਰਿਹਾ ਸੀ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਮਾਨਸਾ ਤੋਂ ਰਜਿੰਦਰ ਸਿੰਘ ਜੀ। ਸਿੱਧਾ ਚੱਲਦੇ ਹਾਂ ਉਹਨਾਂ ਕੋਲ ਅਪਡੇਟ ਲੈਣ ਦੇ ਲਈ। ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ ਸਰ।
ਹੁਣ ਤਾਂ ਮੈਂ ਥੋੜਾ ਜਿਹਾ ਕੰਮ ਕਰਦਾ, 10-15 ਮਿੰਟ ਲੱਗਣਗੇ।
ਹੈਲੋ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਲਾਈਵ ਪ੍ਰੋਗਰਾਮ ਸਰ।
ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਧੰਨਵਾਦ ਜੀ।
ਬੜੀ ਵੱਡੀ ਦੇਖੋ ਇੱਕ ਨੱਥ ਪਾਈ ਆ ਭ੍ਰਿਸ਼ਟਾਚਾਰ ਨੂੰ, ਵਿਜੀਲੈਂਸ ਦੇ ਮੁਖੀ ਨੂੰ ਵੀ ਮੁਅੱਤਲ ਕਰਤਾ ਭਗਵੰਤ ਮਾਨ ਜੀ ਨੇ।
ਦੇਖੋ ਜੀ, ਇਹ ਇੱਕ ਸ਼ੁਭ ਸੰਕੇਤ ਹੈ ਪੰਜਾਬ ਲਈ ਤੇ ਪੰਜਾਬ ਸਰਕਾਰ ਲਈ, ਕਿਉਂਕਿ ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ ਉਹ ਭ੍ਰਿਸ਼ਟਾਚਾਰ ਤੇ ਡਰੱਗ ਮਤਲਬ ਇਹਨਾਂ ਤੇ ਜ਼ੀਰੋ ਟੋਲਰੈਂਸ ਤੇ ਕੰਮ ਕਰ ਰਹੀ ਹੈ।
ਜੀ ਹਾਂਜੀ ਜੀ,
ਇਹ ਕੋਈ ਅੱਜ ਤੋਂ ਨਹੀਂ ਹੈ, ਇਹ ਜਿੱਦਣ ਦੀ ਸਰਕਾਰ ਬਣੀ ਹੈ ਉਦੋਂ ਤੋਂ ਜ਼ੀਰੋ ਟੋਲਰੈਂਸ ਤੇ ਕੰਮ ਕਰ ਰਹੀ ਹੈ। ਇਸ ਕਰਕੇ ਮਤਲਬ ਜੋ ਵੀ ਇਹ ਚੀਜ਼ ਦੇ ਵਿੱਚ ਅਣਗਹਿਲੀ ਪਾਉਂਦਾ ਪਾਇਆ ਗਿਆ, ਉਹਦੇ ਨਾਲ ਮਤਲਬ ਸਖਤੀ ਨਾਲ ਨਜਿੱਠਦੀ ਹੈ ਸਰਕਾਰ।
ਬਹੁਤ ਬਹੁਤ ਵਧੀਆ ਨੱਥ ਪਾਈ ਹੈ। ਜਿਵੇਂ ਕਿ ਮੈਂ ਸਟਾਰਟਿੰਗ 'ਚ ਬੋਲਿਆ, ਸ਼ਾਇਦ ਤੁਸੀਂ ਨਹੀਂ ਸੁਣਿਆ, ਵੀ ਜਿਹੜੇ ਵਿਜੀਲੈਂਸ ਵਾਲੇ ਹੈ ਉਹਨਾਂ ਦਾ ਕੰਮ ਹੁੰਦਾ ਹੈ ਵੀ ਭ੍ਰਿਸ਼ਟਾਚਾਰ ਨੂੰ ਮੁਕਤ ਬਣਾਉਣਾ ਪੰਜਾਬ ਨੂੰ, ਪਰ ਜੇਕਰ ਖੇਤ ਹੀ ਵਾੜ ਨੂੰ ਖਾਣ ਲੱਗ ਜਾਏ ਤਾਂ ਫਿਰ ਕੀ ਬਣੇਗਾ? ਉਹ ਕੰਮ ਹੋ ਗਿਆ ਨਾ। ਤੇ ਹੁਣ ਐਡਾ ਵੱਡਾ ਇੱਕ ਅਫਸਰ ਜੋ ਇਹਨਾਂ ਨੂੰ 26 ਤਰੀਕ ਨੂੰ ਹੀ ਇਹਨਾਂ ਨੂੰ ਅਹੁਦਾ ਸੰਭਾਲ ਲਿਆ ਗਿਆ ਸੀ ਇਹਨਾਂ ਨੇ, ਹਜੇ 26 ਤੇ ਦੇ ਲਓ ਇੱਕ ਮਹੀਨਾ ਵੀ ਨਹੀਂ ਤਕਰੀਬਨ ਹੋਇਆ, ਡੇਢ ਮਹੀਨਾ ਲਾ ਲਓ, ਤੇ ਇਹ ਜਿਹੜੀ 16 ਰਿਪੋਰਟਾਂ ਦਰਜ ਹੋਈਆਂ, ਜਿਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਖੁਦ ਜਾਂਚ ਕੀਤੀ ਹੈ। ਜੋ ਉਹਨਾਂ ਦਾ ਮੈਂ ਪੱਖ ਸੁਣ ਰਿਹਾ ਸੀ, ਉਹ ਕਹਿੰਦੇ ਪੂਰੇ ਸਬੂਤ ਮੈਨੂੰ ਮਿਲੇ ਤਾਂ ਜਾ ਕੇ ਮੈਂ ਇਹ ਕਾਰਵਾਈ ਕੀਤੀ ਹੈ ਔਰ ਬਾਕੀ ਵੱਡੇ ਅਫਸਰਾਂ ਨੂੰ ਚੇਤਾਵਨੀ ਦਿੱਤੀ ਹੈ ਜਿਹੜੇ ਨਾਲ ਸ਼ਾਮਿਲ ਨੇ। ਉਹਦੇ ਵਿੱਚ ਇੱਕ AIG Harpreet Singh ਹੈ, ਇੱਕ SSP Swaranjit Singh ਹੈ, ਕਾਫੀ ਨਾਮ ਆ ਚੁੱਕੇ ਨੇ ਸਾਹਮਣੇ।
ਹਾਂਜੀ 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 ਹਾਂਜੀ, ਇਹ ਨਾ ਤਾਂ ਫਿਰ ਆਏ ਨੇ। ਦੇਖੋ, ਭ੍ਰਿਸ਼ਟਾਚਾਰ ਤੇ ਇਹ ਤੀਜਾ ਚੌਥਾ ਅਫਸਰ ਹੈ, ਪਹਿਲਾਂ ਨਗੇਸ਼ਵਰ ਸੀ, ਉਦੋਂ ਪਹਿਲਾਂ ਹੋਰ ਸੀ।
ਜੀ
ਮਤਲਬ ਜਿਹੜੇ ਇਹ ਨੇ, ਇਹ ਭਗਵੰਤ ਮਾਨ ਸਾਹਿਬ ਦੇ ਖਾਸ ਨਜ਼ਦੀਕੀਆਂ ਦੇ ਵਿੱਚੋਂ ਇੱਕ ਨੇ। ਗੱਲ ਕਰ, ਟੋਲਰੈਂਸ ਇਹਨਾਂ ਵਾਸਤੇ ਵੀ ਬਰਾਬਰ ਹੀ ਹੈ।
ਜੀ
ਮਤਲਬ ਇਹ ਨਹੀਂ, ਲੋਕ ਨਹੀਂ ਚਾਹੁੰਦੇ ਨਾ ਸਰਕਾਰ ਚਾਹੁੰਦੀ ਹੈ ਵੀ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਕੀਤਾ ਜਾਵੇ। ਜੇਕਰ ਵੱਡੇ ਅਫਸਰ ਹੀ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੋਣਗੇ ਤਾਂ ਫਿਰ ਛੋਟਿਆਂ ਦਾ ਤਾਂ ਕੀ ਬਣੂਗਾ? ਛੋਟਿਆਂ ਨੂੰ ਤਾਂ ਕਰਨੀ ਕਰਨੀ ਹੈ। ਇਸ ਕਰਕੇ ਮਤਲਬ ਕੁਛ ਤਾਰਾਂ ਇਹਦੀਆਂ ਥੋੜੀਆਂ ਜਿਹੀਆਂ ਮਤਲਬ ਉਹ ਕਰਨਲ ਬਾਠ ਉਹਦੇ ਨਾਲ ਵੀ ਜੁੜਦੀਆਂ ਨੇ। ਇਹ ਜਾਂਚ ਦਾ ਵਿਸ਼ਾ, ਹਲੇ ਥੋੜਾ ਜਿਹਾ ਪਤਾ ਲੱਗੂਗਾ ਵੀ ਕੀ ਬਣਦਾ ਇਹ, ਕੀ ਨਹੀਂ ਬਣਦਾ। ਪਰ ਗੱਲ ਕਰ, ਇਹਦੇ ਵਾਸਤੇ ਹੁਣ ਚਾਰਜ ਹੈ ਜਿਹੜਾ ਉਹ ਸਿਨਹਾ ਨੂੰ ਦਿੱਤਾ, ਇੱਕ ਪ੍ਰਵੀਨ ਕੁਮਾਰ ਸਿਨਹਾ ਸੀਗੇ IPS ਅਫਸਰ ਨੇ, ਉਹਨਾਂ ਨੂੰ ਮਤਲਬ ਵਿਜੀਲੈਂਸ ਦਾ ਜਿਹੜਾ ਚਾਰਜ ਹੈ ਉਹ ਦਿੱਤਾ।
ਜੀ
ਜਿੰਨਾ ਚਿਰ ਕੋਈ ਨਵੀਂ ਨਿਯੁਕਤੀ ਨਹੀਂ ਹੁੰਦੀ, ਓਨਾ ਚਿਰ ਉਹ ਕਾਰਜ ਭਾਗ ਸੰਭਾਲਣਗੇ। ਗੱਲ ਕਰ ਇਹ ਹੈ ਵੀ ਜਿਹੜਾ ਭ੍ਰਿਸ਼ਟਾਚਾਰ ਹੈ ਇਹ ਬਹੁਤ ਹੀ ਜ਼ਿਆਦਾ ਮਤਲਬ ਛੋਟੀ ਪੱਧਰ ਤੋਂ ਲੈ ਕੇ ਵੱਡੀ ਪੱਧਰ ਤੱਕ ਰਗ ਰਗ ਦੇ ਵਿੱਚ ਬੈਠਾ ਹੋਇਆ ਹੈ। ਇਹਨੂੰ ਖਤਮ ਕਰਨ ਵਾਸਤੇ ਸਰਕਾਰ ਨੂੰ ਬਹੁਤ ਜ਼ਿਆਦਾ ਕੁਰਬਾਨੀਆਂ ਦੇਣੀਆਂ ਪੈਣਗੀਆਂ ਅਫਸਰਾਂ ਦੀਆਂ, ਤੇ ਆਪ ਮਤਲਬ ਜ਼ੀਰੋ ਟੋਲਰੈਂਸ ਤੇ ਕੰਮ ਕਰਨਾ ਪਊ, ਫਿਰ ਕਿਤੇ ਜਾ ਕੇ ਮਤਲਬ ਇਸ ਗੱਲ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ। ਵਰਨਾ ਕਹਿਣਾ ਬੜਾ ਸੌਖਾ ਹੈ, ਕਰਨਾ ਬਹੁਤ ਔਖਾ ਹੈ।
ਕਿਉਂਕਿ ਡਾਕਟਰ ਸਾਹਿਬ ਠੀਕ ਹੈ, ਆਪਾਂ ਮੰਨਦੇ ਆ ਵੀ ਸਰਕਾਰ ਵਧੀਆ ਕੰਮ ਕਰ ਰਹੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਵਧੀਆ ਅਦਾਰੇ ਦੇ ਜਿਹੜੇ ਬੰਦੇ ਸਾਹਮਣੇ ਆ ਰਹੇ ਹੈ ਉਹਨਾਂ ਨੂੰ ਮੁਅੱਤਲ ਕੀਤਾ ਜਾ ਰਿਹਾ, ਚਾਹੇ ਕੋਈ ਪੁਲਿਸ ਅਧਿਕਾਰੀ ਹੋਵੇ, ਚਾਹੇ ਕੋਈ ਚਿੱਟਾ ਕੁਈਨ ਹੋਵੇ, ਕੋਈ ਹੋਵੇ, ਜੋ ਭਗਵੰਤ ਮਾਨ ਸਰਕਾਰ ਸਾਹਮਣੇ ਆ ਰਿਹਾ ਉਹ ਹੋ ਰਿਹਾ। ਹਾਲਾਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਰੋਧੀਆਂ ਦੇ ਵੱਲੋਂ ਬਹੁਤ ਸਾਰੇ ਸਵਾਲ ਉਠਾਏ ਜਾ ਰਹੇ ਨੇ ਕਿ ਮਹਿਜ਼ ਇੱਕ ਡਰਾਮਾ ਕੀਤਾ ਜਾ ਰਿਹਾ ਹੈ। ਜਿਵੇਂ ਤੁਸੀਂ ਕਿਹਾ ਕਿ ਛੋਟੇ ਤੋਂ ਲੈ ਕੇ ਉੱਪਰ ਤੱਕ ਦੇ ਕਰਮਚਾਰੀ ਇਹਦੇ ਲਿਪਤ ਨੇ। ਡਾਕਟਰ ਸਾਹਿਬ, ਮੈਂ ਗੱਲ ਇੱਥੇ ਅੰਤ ਇਹ ਕਰਨਾ ਚਾਹੁੰਦਾ ਆਪਣੀ ਗੱਲ ਦਾ ਕਿ ਇੰਨੀਆਂ ਇੰਨੀਆਂ ਤਨਖਾਹਾਂ ਮੋਟੀਆਂ ਹੁੰਦੀਆਂ, ਲੱਖ ਲੱਖ 1.5 ਲੱਖ ਤਨਖਾਹ ਹੁੰਦੀਆਂ ਇਹਨਾਂ ਦੀਆਂ, ਫਿਰ ਇਹ ਐਜੇ ਕਿਉਂ ਡਰਾਮੇ ਕਰਦੇ ਆ, ਕਿਉਂ ਰਿਸ਼ਵਤ ਲੈਂਦੇ ਆ ਗਰੀਬ ਲੋਕਾਂ ਤੋਂ?
ਦੇਖੋ ਜੀ, ਜਿਹੜਾ ਇਹ ਰਿਸ਼ਵਤ ਲੈਣ ਦਾ ਤਰੀਕਾ ਹੁੰਦਾ ਨਾ, ਇਹ ਕਿਉਂਕਿ ਜਿੰਨੀਆਂ ਵੀ ਰਾਜਨੀਤਿਕ ਲੋਕਾਂ ਦੇ ਜਨਮ ਦਿਨ ਮਨਾਏ ਜਾਂਦੇ ਨੇ, ਪਾਰਟੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦਾ ਸਾਰਾ ਜਿਹੜਾ ਇਹ ਖਰਚਾ ਹੁੰਦਾ ਇਹ ਸਾਰੇ ਅਫਸਰਾਂ ਦਾ ਹੀ ਹੁੰਦਾ ਹੁੰਦਾ।
ਜੀ।
ਅਫਸਰਾਂ ਨੂੰ ਫਿਰ ਕਰਪਸ਼ਨ ਤੋਂ ਹੀ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਂਦੀ ਹੈ। ਇਸ ਕਰਕੇ ਜਿਹੜੇ ਬਰਥਡੇ ਪਾਰਟੀਆਂ ਨੇ, ਮੈਰਿਜ ਪਾਰਟੀਆਂ ਨੇ, ਹੋਰ ਪ੍ਰੋਗਰਾਮ ਨੇ, ਵੱਡੀਆਂ ਰੈਲੀਆਂ ਆ ਜਾਂਦੀਆਂ ਨੇ, ਵੱਡੇ ਮਤਲਬ ਹੋਰ ਸਰਕਾਰੀ ਕੰਮ ਹੁੰਦੇ ਨੇ, ਉਹਦੇ ਵਿੱਚ ਇਹਨਾਂ ਦਾ ਯੋਗਦਾਨ ਹੁੰਦਾ ਹੈ। ਇਸ ਕਰਕੇ ਇਹਨਾਂ ਨੂੰ ਜਿਹੜਾ ਭ੍ਰਿਸ਼ਟਾਚਾਰ ਦਾ ਥੋੜਾ ਜਿਹਾ ਲਾਇਸੈਂਸ ਟਾਈਪ ਹੀ ਦਿੱਤਾ ਜਾਂਦਾ ਹੈ। ਗੱਲ ਕਰ ਮਾਨ ਸਾਹਿਬ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ ਹਨ, ਇਸ ਕਰਕੇ ਇਹਨਾਂ ਨੂੰ ਇਹ ਖਮਿਆਜਾ ਭੁਗਤਣਾ ਪਿਆ। ਜੇ ਕੋਈ ਹੋਰ ਸਰਕਾਰ ਹੁੰਦੀ, ਮੈਂ ਨਹੀਂ ਦੇਸ਼ ਦੀ ਉਹਨਾਂ ਨੂੰ ਵੱਡੀ ਕੋਈ ਹੋਰ ਸਰਕਾਰ ਹੁੰਦੀ ਤਾਂ ਉਹ ਹੱਥ ਪਾ ਲੈਂਦੀ।
ਨਹੀਂ ਡਾਕਟਰ ਸਾਹਿਬ, ਪਰ ਉਹ ਤਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਜਿਹੜੇ ਹੁਣ ਆਪਣੇ ਮੈਂ ਆਪਣੇ ਸ਼ਹਿਰ ਦੀ ਗੱਲ ਕਰਨਾ ਪਟਿਆਲਾ ਦੀ, ਤੁਹਾਡੇ ਸ਼ਹਿਰ 'ਚ ਆਏ ਨਾ, ਮਾਨਸਾ 'ਚ, ਲੁਧਿਆਣੇ ਚੱਲ ਜਾਂਦਾ, ਜਦੋਂ ਆਪਾਂ ਲੋਕ ਲਾਇਸੈਂਸ ਬਣਵਾਉਣ ਜਾਂਦੇ ਹਾਂ, ਦੇਖੋ ਸ਼ੁਰੂਆਤ ਤਾਂ ਲਾਇਸੈਂਸ ਹੀ ਹੋਈ ਹੈ ਨਾ, ਆਪਾਂ ਲਾਇਸੈਂਸ ਬਣਵਾਉਣ ਜਾਂਦੇ ਹਾਂ, ਉੱਥੇ ਅੱਜ ਕੱਲ੍ਹ ਉਹ ਬੈਠੇ ਹੋਏ ਨੇ ਦੱਲੇ ਵਿੱਚ ਬਹਿ ਜਾਂਦੇ ਨੇ, ਉਹ ਫੀਸ ਹੁੰਦੀ ਹੈ 1000 ਰੁਪਇਆ, ਉਹ 3-3 ਹਜ਼ਾਰ ਰੁਪਇਆ ਲੈ ਕੇ ਬਗੈਰ ਟੈਸਟ ਤੋਂ ਲਾਇਸੈਂਸ ਬਣਾ ਰਹੇ ਨੇ, ਉਹਨਾਂ ਤੇ ਨੱਥ ਨਹੀਂ ਪਾਉਣੀ ਚਾਹੀਦੀ ਉਹ ਬੰਦਿਆਂ ਤੇ?
ਹਾਂਜੀ ਹਾਂਜੀ। ਦੇਖੋ ਜੀ, ਚਾਹੇ ਅਸਲ ਫੇਰ ਤਾਂ ਕਰਪਸ਼ਨ ਹੀ ਖਤਮ ਹੋ ਜੇ।
ਜੀ
ਜਿਹੜੀ ਅਸਲ ਪੁਆੜੇ ਦੀ ਜਿਹੜੀ ਜੜ ਹੁੰਦੀ ਆ ਉਹਨੂੰ ਤਾਂ ਕੋਈ ਇਹ ਖਤਮ ਨਹੀਂ ਕਰਨਾ ਚਾਹੁੰਦੇ ਹੁੰਦੇ।
ਜੀ।
ਇਸ ਕਰਕੇ ਮਤਲਬ ਜਿਹੜੇ ਕੰਮ ਵੀ ਚੱਲਦੇ ਰਹਿੰਦੇ ਨੇ ਤੇ ਫੜਫੜਾਈਆਂ ਵੀ ਹੁੰਦੀਆਂ ਰਹਿੰਦੀਆਂ ਨੇ। ਜਿਵੇਂ ਹੁਣ ਡਰੱਗ ਵਾਲਾ ਮਸਲਾ ਹੈ, ਜੇ ਡਰੱਗ ਵਾਲਾ ਕਾਨੂੰਨ ਦੇ ਵਿੱਚ ਹੀ ਅਮੈਂਡਮੈਂਟ ਹੋ ਜੇ ਤਾਂ ਡਰੱਗ ਦਾ ਮਸਲਾ ਹੀ ਹੱਲ ਹੋ ਜਾਊਗਾ।
ਹਾਂ।
ਗੱਲ ਕਰ ਸਰਕਾਰਾਂ ਨਹੀਂ ਚਾਹੁੰਦੀਆਂ ਹੁੰਦੀਆਂ ਵੀ ਕਿਸੇ ਚੀਜ਼ ਨੂੰ ਜੜ ਤੋਂ ਖਤਮ ਕੀਤਾ ਜਾਵੇ। ਇਹ ਤਾਂ ਉੱਤੋਂ ਤੂਤ ਦੇ ਦਰਖਤ ਵਾਂਗੂ ਉੱਪਰੋਂ ਉੱਪਰੋਂ ਛਾਂਗ ਲੈਂਦੀਆਂ, ਸਰਦੀਆਂ ਦੇ ਵਿੱਚ ਤੂਤ ਨੂੰ ਛਾਂਗ ਲਿਆ, ਗਰਮੀਆਂ 'ਚ ਉਹ ਫੇਰ ਫੁੱਟ ਆਉਂਦਾ। ਇਸੇ ਤਰ੍ਹਾਂ ਹੀ ਮਤਲਬ ਇਹ ਕਰਪਸ਼ਨ ਵਾਲਾ ਕੰਮ ਹੁੰਦਾ। ਜਿਹੜਾ ਕਰਪਸ਼ਨ ਦਾ ਕਿੱਤਾ ਹੁੰਦਾ, ਇਹ ਸਰਕਾਰੀ ਦਰਬਾਰੇ ਅਫਸਰਸ਼ਾਹੀ ਦਾ ਇਹ ਕਮਾਊ ਪੁੱਤ।
ਡਾਕਟਰ ਸਾਹਿਬ, ਹੁਣ ਤੱਕ ਕਾਫੀ ਯਾਨੀ ਮੁਅੱਤਲ ਕਰ ਦਿੱਤੇ ਗਏ ਨੇ, ਕਈ ਪਟਵਾਰੀ, ਤਹਿਸੀਲਦਾਰ ਅੜਾ ਸਿੱਧਾ ਕਹੇ ਉਡਾ ਦਿੱਤੇ ਗਏ ਨੇ। ਭਗਵੰਤ ਮਾਨ ਸਾਹਿਬ ਨੇ ਇੰਨਾ ਕਹਿਤਾ ਸੀ, ਉਹ ਕਹਿੰਦੇ ਅਸੀਂ ਕੰਮ ਨਹੀਂ ਕਰਦੇ, ਕਹਿੰਦੇ ਨਾ ਕੰਮ ਕਰੋ, ਕਹਿੰਦੇ ਮੈਂ ਨਵੇਂ ਮੁੰਡੇ ਕੁੜੀਆਂ ਰੱਖ ਲਾਂਗਾ, 8-8 10 ਹਜ਼ਾਰ ਦੇ ਮੁੰਡੇ ਕੰਮ।
ਕਿਉਂ ਦਈਏ? ਐਦਾਂ ਹੀ ਜਿਵੇਂ ਐਸਪੀਐਸ ਪਰਮਾਰ ਨੂੰ ਮੁਅੱਤਲ ਕੀਤਾ ਗਿਆ, ਤੁਹਾਨੂੰ ਲੱਗਦਾ ਨਹੀਂ ਇਹ ਵੀ ਕੁਝ ਸਮੇਂ ਦੀ ਖੇਡ ਹੋ ਸਕਦੀ ਹੈ, ਕੱਲ ਪਰਸੋਂ ਫਿਰ ਵਾਪਸ ਆ ਜਾਣ ਐਸਪੀ ਪਰਮਾਰ?
ਦੇਖੋ ਜੀ, ਹੁਣ ਸਸਪੈਂਡ ਹੋ ਗਏ ਜੇ ਉਦੋਂ ਬਾਅਦ ਫਿਰ ਦੇਖੋ ਸਰਕਾਰ ਦੀ ਮਰਜ਼ੀ ਹੈ ਜਾਂ ਕੋਰਟ ਦਾ ਕੰਮ ਹੈ। ਮਤਲਬ ਸੀਐਮ ਸਾਹਿਬ ਨੇ ਤਾਂ ਇੱਕ ਵਾਰੀ ਜੋ ਕਰਨਾ ਸੀ ਆਪਦਾ ਕਰਤਾ। ਇਹ ਤੋਂ ਬਾਅਦ ਤਾਂ ਫਿਰ ਦੋਸ਼ੀ, ਜੇ ਕਿਸੇ ਨੂੰ ਦੋਸ਼ੀ ਦਾ ਜਾਂ ਕਿਸੇ ਨੂੰ ਆਰੋਪੀ ਬਣਾਇਆ ਜਾਂਦਾ ਹੈ, ਉਹਦੇ ਕੋਲੇ ਵੀ ਹੁੰਦਾ ਹੈਗਾ ਜਾਂ ਅਧਿਕਾਰ, ਤਾਂ ਉਹ ਦੇਖੋ ਵੀ ਆਪਦੇ ਅਧਿਕਾਰ ਦੇ ਵਿੱਚ ਉਹ ਕਾਮਯਾਬ ਹੁੰਦੇ ਆ ਜਾਂ ਨਾ ਕਾਮਯਾਬ ਹੁੰਦੇ ਆ। ਕਈ ਵਾਰੀ ਕੀ ਹੁੰਦਾ, ਜਿਹੜੇ ਵੱਡੇ ਲੋਕ ਹੁੰਦੇ ਨੇ ਇਹਨਾਂ ਦੇ ਹੱਥ ਬਹੁਤ ਲੰਬੇ ਹੁੰਦੇ ਨੇ, ਇਸ ਕਰਕੇ ਇਹ ਆਪਦੇ ਜਿਹੜੇ ਲੰਬੇ ਹੱਥਾਂ ਦਾ ਇਸਤੇਮਾਲ ਕਰਕੇ ਉਸ ਚੀਜ਼ ਦੇ ਵਿੱਚੋਂ ਬਚ ਕੇ ਕਲੀਨ ਹੋ ਕੇ ਨਿਕਲਦੇ ਨੇ।
ਕਿਉਂਕਿ ਜੋ ਮੇਰੇ ਕੋਲ ਤਾਜ਼ਾ ਅਪਡੇਟ ਆ ਰਹੀ ਹੈ, ਉਹ ਆ ਰਹੀ ਹੈ ਏਆਈਜੀ ਹਰਪ੍ਰੀਤ ਤੇ ਸਵਰਨ ਸਿੰਘ ਜਿਹੜੇ ਐਸਐਸਪੀ ਨੇ, ਉਹਨਾਂ ਦੇ ਵੱਲੋਂ ਜਿਹੜੀਆਂ ਐਫਆਈਆਰ ਦਰਜ ਹੋਈਆਂ 16, ਉਸ ਦੇ ਉੱਪਰ ਕਾਰਵਾਈ ਨਾ ਕਰਨ ਦੇ ਸਾਫ਼ ਨੀਚੇ ਆਦੇਸ਼ ਦਿੱਤੇ ਗਏ ਵੀ ਕੋਈ ਕੋਰਟ, ਕੋਈ ਆਦੇਸ਼, ਕੋਈ ਇਸ ਤੇ ਕੰਮ ਨਹੀਂ ਕਰਨਾ, ਅਸੀਂ ਆਪੇ ਸਾਂਭ ਲਾਂਗੇ, ਅਸੀਂ ਵੱਡੇ ਅਫਸਰ ਬੈਠੇ ਹਾਂ, ਜਿਸ ਕਰਕੇ ਉਹਨਾਂ ਦੇ ਉੱਪਰ ਵੀ ਭਗਵੰਤ ਮਾਨ ਨੇ ਕਾਰਵਾਈ ਕੀਤੀ ਹੈ।
ਦੇਖੋ, ਚਾਹੀਦੇ ਆ ਵੀ ਇਹ ਲੋਕ ਤਾਂ ਮਤਲਬ ਤਰਾਹ ਤਰਾਹ ਕਰੀ ਜਾਂਦੇ ਨੇ ਕਰਪਸ਼ਨ ਦਾ ਕਰਕੇ।
ਜੀ,
ਇਹ ਤਾਂ ਜ਼ਰੂਰ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ। ਜੇ ਕਾਰਵਾਈ ਨਾ ਹੋਊਗੀ ਫਿਰ ਤਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਹਿਲਾਂ ਹੀ ਹੈ, ਦਹਿਸ਼ਤ ਹੋਰ ਜ਼ਿਆਦਾ ਫੈਲ ਜਾਂਦੀ ਹੈ। ਇਸ ਕਰਕੇ ਕਾਰਵਾਈਆਂ ਜ਼ਰੂਰੀ ਨੇ, ਜੋ ਵੀ ਦੋਸ਼ੀ ਬੰਦਾ ਹੈ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਮੈਂ ਤਾਂ ਇਹ ਕਹਿ ਰਿਹਾ ਕਿਉਂਕਿ ਦੇਖੋ ਭਗਵੰਤ ਮਾਨ ਹੀ ਐਸਪੀਐਸ ਪਰਮਾਰ ਨੂੰ 26 ਮਾਰਚ ਨੂੰ ਲਿਆਉਣ ਵਾਲੇ ਸੀਗੇ ਮੁੱਖ ਮੰਤਰੀ। 26 ਮਾਰਚ ਨੂੰ ਇਹਨਾਂ ਨੇ ਅਹੁਦਾ ਸੰਭਾਲਿਆ ਸੀ ਉਹਨਾਂ ਨੂੰ, ਤੇ ਇਹਨਾਂ ਦੇ ਵੱਲੋਂ ਹੀ 1.5-2 ਮਹੀਨੇ 'ਚ ਵੱਡਾ ਡਿਸੀਜਨ ਲਿੱਤਾ ਗਿਆ। ਯਾਨੀ ਕਿ ਤੁਸੀਂ ਇਹ ਆਪਾਂ ਇਹ ਗੱਲ ਕਰਨਾ ਚਾਹੁੰਦੇ ਹਾਂ ਵੀ ਭਗਵੰਤ ਮਾਨ ਸਾਹਿਬ ਦਾ ਇੱਕ ਸਾਫ਼ ਏਜੰਡਾ ਹੈ, ਜੇਕਰ ਮੇਰਾ ਵੀ ਕੋਈ ਅਫਸਰ ਹੋਇਆ, ਮੇਰਾ ਕੋਈ ਮੰਤਰੀ ਹੋਇਆ ਰਿਸ਼ਵਤਖੋਰ 'ਚ, ਤਾਂ ਉਹਨੂੰ ਉਡਾ ਦਿੱਤਾ ਜਾਏਗਾ, ਜਿਵੇਂ ਕਿ ਇਹ ਸਾਰੇ ਉਡਾਏ ਜਾ ਰਹੇ ਨੇ।
ਹਾਂਜੀ, ਦੇਖੋ ਫਿਰ ਪਹਿਲਾਂ ਇੱਕ ਅਫਸਰ ਸੀਗਾ ਨਗੇਸ਼ਵਰ ਰਾਓ ਜੀ, ਉਹ ਵੀ 2 ਕੁ ਮਹੀਨੇ ਰਹੇ ਨੇ।
ਜੀ।
ਉਦੋਂ ਪਹਿਲਾਂ ਸੀ ਇੱਕ ਹੋਰ ਅਫਸਰ, ਉਹ ਵੀ ਥੋੜਾ ਮਤਲਬ ਹੁਣ ਭਗਵੰਤ ਮਾਨ ਸਾਹਿਬ ਕੀ ਕਰਨ ਵੀ ਅਫਸਰਾਂ ਦੀ ਉਹ ਤਾਂ ਛਾਂਟੀ ਕਰੀ ਜਾਂਦੇ ਨੇ ਵੀ ਜਿਹੜਾ ਕੋਈ ਕੰਮ ਦਾ ਮਿਲੇ, ਜੇ ਕੋਈ ਕੰਮ ਦਾ ਮਿਲੇ। ਇਸ ਕਰਕੇ ਥੋੜਾ ਜਿਹਾ ਸਮਾਂ ਲੱਗ ਰਿਹਾ ਹੈਗਾ। ਨਹੀਂ ਤਾਂ ਉਹਨੂੰ ਜੇ ਜ਼ਿਆਦਾ ਇਮਾਨਦਾਰੀ ਹੁੰਦੀ ਇਹਦੇ ਵਿੱਚ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਵਿੱਚ, ਤਾਂ ਇਮਾਨਦਾਰ ਅਫਸਰਾਂ ਨੂੰ ਜਰਕਤ ਨੇ ਉੱਪਰ ਦੀਆਂ ਸੀਟਾਂ ਤੇ ਬਿਠਾਇਆ ਜਾਂਦਾ।
ਪੁਰਾਣੀਆਂ ਸਰਕਾਰਾਂ ਦੀ ਨਲਾਇਕੀ ਨਹੀਂ ਦੇਖਦੇ, ਜੇਕਰ ਪੁਰਾਣੀਆਂ ਸਰਕਾਰਾਂ ਆਪਣੇ ਇਹ ਕਦਮ ਪਹਿਲਾਂ ਚੁੱਕਦੀਆਂ ਤਾਂ ਅੱਜ ਤੱਕ ਇਹ ਨੌਬਤ ਨਾ ਆਉਂਦੀ।
ਬਦਕਿਸਮਤੀ ਦੇਸ਼ ਦੀ ਹੈ। ਹਾਂਜੀ, ਪੁਰਾਣੀਆਂ ਸਰਕਾਰਾਂ ਤਾਂ ਜੀ ਇਹਨਾਂ ਨਾਲ ਰਲ ਮਿਲ ਕੇ ਕੰਮ ਕਰਦੀਆਂ ਕਰਾਉਂਦੀਆਂ ਸੀਗੀਆਂ, ਇਸੇ ਕਰਕੇ ਤਾਂ ਜਿਹੜਾ ਕਰਪਸ਼ਨ ਦਾ ਮਸਲਾ ਹੈ ਇਹ ਜਲਦੀ ਕੰਟਰੋਲ ਨਹੀਂ ਹੋ ਰਿਹਾ।
ਜੀ।
ਮਾਨ ਸਾਹਿਬ ਤੋਂ, ਮਾਨ ਸਾਹਿਬ ਇਕੱਲੇ ਠੀਕ ਹੈ, ਮਾਨ ਸਾਹਿਬ ਦਾ ਦਿਲ ਪੰਜਾਬ ਲਈ ਧੜਕਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆਣਾ। ਗੱਲ ਕਰ ਵੀ ਪਹਿਲਾਂ ਵਾਲੀਆਂ ਪਾਰਟੀਆਂ ਨੇ ਜ਼ਿਆਦਾ ਕਹਾਣੀ ਉਲਝਾ ਕੇ ਸੰਭਾਤਾ, ਇਹਨੂੰ ਠੀਕ ਕਰਨ ਵਾਸਤੇ ਮਾਨ ਸਾਹਿਬ ਨੂੰ ਬਹੁਤ ਜ਼ਿਆਦਾ ਥੋੜਾ ਜਿਹਾ ਸਮਾਂ ਲੱਗੂਗਾ।
ਕੀ ਇਹ ਤਾਂ ਨਹੀਂ ਲੱਗ ਰਿਹਾ ਤੁਹਾਨੂੰ ਕਿ ਮਾਨ ਸਾਹਿਬ ਨੂੰ ਦਿਖ ਰਿਹਾ ਇੱਕ ਸਾਲ ਰਹਿ ਗਏ ਵੋਟਾਂ ਨੂੰ, ਵੀ ਹੁਣ ਲੋਕਾਂ ਨੂੰ ਕਰਕੇ ਦਿਖਾ ਦਈਏ, ਨਹੀਂ ਤਾਂ ਫਿਰ ਸਾਨੂੰ ਵੀ ਸੁਖਬੀਰ ਬਾਦਲ ਜਾਂ ਕਾਂਗਰਸ ਵਾਂਗ ਇੱਕ ਸਾਈਡ ਤੇ ਬਹਿਣਾ ਪੈ ਜਾਏਗਾ?
ਦੇਖੋ ਜੀ, ਕੰਮ ਤਾਂ ਕਰਨੇ ਪੈਣਗੇ, ਕੰਮ ਤਾਂ ਉਦੋਂ ਤੋਂ ਹੀ ਕਰੀ ਜਾਂਦੇ ਨੇ, ਕੰਮ ਹੋਰ 2 ਸਾਲ ਇਹ ਵੀ ਕਰਨਗੇ ਕਰਪਸ਼ਨ।
ਜੀ।
ਹੁਣ ਜਿਵੇਂ ਸੁਪਰੀਮ ਕੋਰਟ ਦੇ ਵਿੱਚ ਮਜੀਠੀਆ ਸਾਹਿਬ ਦੇ ਖਿਲਾਫ ਇਹਨਾਂ ਨੇ ਪਟੀਸ਼ਨ ਪਾਈ ਸੀ, ਉੱਥੇ ਸਰਕਾਰ ਦੀ ਪਟੀਸ਼ਨ ਰੱਦ। ਕਹਿਣ ਦਾ ਭਾਵ ਜਿਹੜੇ ਇਹ ਵੱਡੇ ਲੋਕ ਨੇ, ਇਹਨਾਂ ਦੇ ਸਰਕਾਰੀ ਦਰਬਾਰੇ, ਕੋਰਟਾਂ, ਹੋਰ ਅਫਸਰ, ਵੱਡੀ ਜਿਹੜੀ ਸੈਂਟਰ ਆ ਉਹਦੇ ਵਿੱਚ ਬਾਹਾਂ ਇਹਨਾਂ ਦੀਆਂ ਅੜਕਦੀਆਂ ਨੇ। ਇਸ ਕਰਕੇ ਇਹ ਆਮ ਜਿਹੜੀ ਪੰਜਾਬ ਸਰਕਾਰ ਦੇ ਪੱਬ ਨਹੀਂ ਲੱਗਣ ਦਿੰਦੇ। ਕੋਈ ਗੱਲ ਨਹੀਂ, ਸਮਾਂ ਆਉਣ ਦੇ, ਸਮਾਂ ਆਉਣ ਤੇ ਇਹਨਾਂ ਨੂੰ ਢੁਕਵਾਂ ਜਵਾਬ ਮਾਨ ਸਾਹਿਬ ਜ਼ਰੂਰ ਦੇਣਗੇ।
ਹਰਸਿਮਰਤ ਕੌਰ ਬਾਦਲ ਦਾ ਮੈਡਮ ਦਾ ਬਿਆਨ ਆਇਆ ਸਵੇਰੇ ਕਿ ਭਗਵੰਤ ਮਾਨ ਜੀ ਐਨਕਾਂ ਲਗਾ ਕੇ ਖੁਦ ਯਾਨੀ ਕਿ ਹੋਸ਼ ਹੁੰਦੇ ਨਹੀਂ ਤੇ ਜਿਹਨੂੰ ਮਰਜ਼ੀ ਉਡਾ ਦਿੰਦੇ ਆ, ਜਿਹਨੂੰ ਮਰਜ਼ੀ ਰੱਖ ਲੈਂਦੇ ਨੇ, ਪਹਿਲਾਂ ਜਾਂਚ ਕਰਦੇ ਤਾਂ ਇਹ ਨੌਬਤ ਨਾ ਆਉਂਦੀ। ਇਹ ਬੀਬੀ ਹਰਸਿਮਰਤ ਕੌਰ ਦਾ ਬਿਆਨ ਆ ਗਿਆ ਜੀ।
ਦੇਖੋ ਜੀ, ਬਿਆਨਬਾਜ਼ੀ ਤਾਂ ਕਰਨੀ ਚਾਹੀਦੀ ਹੈ, ਜਿਹੜਾ ਥੋੜਾ ਜਿਹਾ ਕਿਸੇ ਦੀ ਸਿਹਤ ਤੇ ਜਿਵੇਂ ਐਨਕ ਲਾ ਕੇ ਵਾਲਾ, ਇਸ ਤਰ੍ਹਾਂ ਦਾ ਕਰਨ ਨਹੀਂ ਕਰਨਾ ਚਾਹੀਦਾ, ਕਿਉਂਕਿ ਕਿਸੇ ਦੀ ਵੀ ਅੱਖ ਤਾਂ ਖਰਾਬ ਹੋ ਸਕਦੀ ਹੈ।
ਜੀ।
ਇਹ ਤਾਂ ਕੋਈ ਖਾਸ ਗੱਲ ਨਹੀਂ ਹੈਗੀ ਵੀ ਮਤਲਬ ਇਹ ਤਾਂ ਜੇ ਕਹਿਣ ਦਾ ਭਾਵ ਜੇ ਮਾਨ ਸਾਹਿਬ ਫੀਤਾ ਵੀ ਕੱਸਣ ਲੱਗ ਜਾਣ ਬੂਟ ਦਾ, ਇਹ ਤਾਂ ਵੀ ਉਹਦੀ ਗੱਲ ਬਣਾ ਦਿੰਦੇ ਨੇ। ਇਹਨਾਂ ਗੱਲਾਂ ਤੋਂ ਇਹਨਾਂ ਨੂੰ ਸੰਕੋਚ ਕਰਨਾ ਚਾਹੀਦਾ, ਕਿਉਂਕਿ ਇਹਨਾਂ ਗੱਲਾਂ ਨਾਲ ਪੰਜਾਬ ਬਦਨਾਮ ਹੁੰਦਾ।
ਚਲੋ ਅੰਤ ਵਿੱਚ ਇੱਕ ਮੋਟਾ ਜਵਾਬ ਦਿਓ ਵੀ ਜੋ ਕਾਰਵਾਈ ਹੋਈ ਉਹ ਸਹੀ ਹੋਈ ਜਾਂ ਗਲਤ?
ਸਹੀ ਹੋਈ ਹੈ ਜੀ ਕਾਰਵਾਈ, ਨੂੰ ਗਲਤ ਕੌਣ ਕਹਿੰਦਾ? ਮਤਲਬ ਇਹ ਤਾਂ ਕਾਰਵਾਈਆਂ ਲਗਾਤਾਰ ਜਾਰੀ ਨੇ ਤੇ ਹੁੰਦੀਆਂ ਰਹਿਣਗੀਆਂ। ਜੇ ਕੋਈ ਹੋਰ ਵੀ ਇਸ ਤਰ੍ਹਾਂ ਕਰੂਗਾ ਤਾਂ ਉਹਨਾਂ ਤੇ ਵੀ ਕਾਰਵਾਈਆਂ ਹੋਣਗੀਆਂ। ਜਿਹੜਾ ਕੋਈ ਕਰਪਸ਼ਨ ਨੂੰ ਕਰਦਾ ਹੈ ਜਾਂ ਕਰਪਸ਼ਨ ਦੀ ਝਾਕ ਰੱਖਦਾ ਹੈ, ਉਹ ਵੀ ਤਿਆਰ ਰਹੇ, ਕਾਰਵਾਈਆਂ ਉਹਨਾਂ ਤੇ ਵੀ ਹੋਣਗੀਆਂ। ਚਾਹੇ ਕਿੰਨੇ ਹੀ ਅਫਸਰ ਨੇ, ਚਾਹੇ ਕਿੰਨੇ ਹੀ ਜ਼ੋਰ ਵਾਲੇ ਬੰਦੇ ਨੇ, ਇੱਕ ਵਾਰੀ ਤਾਂ ਉਹਨਾਂ ਦੇ ਉੱਤੇ ਕਾਰਵਾਈ ਹੋਊਗੀ, ਉਹ ਗਾਹਾਂ ਉਦੋਂ ਅਗਲਾ ਕੰਮ ਹੈ। ਮਤਲਬ ਮਾਨ ਸਾਹਿਬ ਕਿਸੇ ਨੂੰ ਕੋਈ ਬਖਸ਼ਣ ਦੇ ਮੂਡ 'ਚ ਨਹੀਂ ਆਉਂਦੇ।
ਚਲੋ ਰਜਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮੇਂ ਤੇ ਆਪਣੇ ਕੀਮਤੀ ਵਿਚਾਰ ਸਾਡੇ ਲਾਈਵ ਪ੍ਰੋਗਰਾਮ ਦੇ ਸੰਨ ਤੇ ਚੈਨਲ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ ਮੈਂ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਰਜਿੰਦਰ ਜੀ ਮਾਨਸਾ ਤੋਂ, ਸਾਡੇ ਨਾਲ ਪਹਿਲਾਂ ਵੀ ਜੁੜਦੇ ਨੇ। ਤੇ ਜੋ ਸਾਡਾ ਅੱਜ ਦਾ ਲਾਈਵ ਦਾ ਮੁੱਦਾ ਸੀ ਕਿ ਜੇਕਰ ਖੇਤ ਹੀ ਖਾਣ ਲੱਗ ਜੇ ਤੇ ਯਾਨੀ ਕਿ ਖੇਤ ਵੱਟ ਖਾਣ ਲੱਗ ਜੇ ਤਾਂ ਫਿਰ ਕੀ ਕਰਿਆ ਖੇਤ, ਕਿਉਂਕਿ ਵਿਜੀਲੈਂਸ ਵਿਭਾਗ ਨੂੰ ਰੱਖਿਆ ਜਾਂਦਾ ਹੈ ਜਿਹੜੇ ਲੋਕ ਰਿਸ਼ਵਤ ਲੈਂਦੇ ਉਹਨਾਂ ਨੂੰ ਫੜਨ ਦੇ ਲਈ। ਜੇਕਰ ਵਿਜੀਲੈਂਸ ਦੇ ਅਧਿਕਾਰੀ ਖੁਦ ਰਿਸ਼ਵਤਾਂ ਖਾਣਗੇ, ਖੁਦ ਇਹ ਕੰਮ ਕਰਨਗੇ, ਤਾਂ ਫਿਰ ਆਮ ਲੋਕ ਜਿਹੜੇ ਪੰਜਾਬ ਦੇ ਉਹ ਕਿੱਥੇ ਜਾਣਗੇ? ਤਾਂ ਜਦੋਂ ਭਗਵੰਤ ਮਾਨ ਸਰਕਾਰ ਬਣੀ ਸੀ ਤਾਂ ਉਹਨਾਂ ਨੇ ਜਿਹੜੇ ਐਕਸ਼ਨ ਦਿਖਾਏ ਹੈ, ਇੱਕ ਨਸ਼ੇ ਤੇ ਇੱਕ ਰਿਸ਼ਵਤਖੋਰ ਤੇ, ਉਹ ਉਵੇਂ ਹੀ ਲਗਾਤਾਰ ਚਾਲੂ ਹੈ। ਪਹਿਲਾਂ ਪੀਲਾ ਪੰਜਾ ਚੱਲਦਾ ਰਿਹਾ ਤੇ ਹੁਣ ਪਟਵਾਰੀਆਂ ਤੇ ਇਹਨਾਂ ਤਹਿਸੀਲਦਾਰਾਂ ਦੇ ਨਕੇਲ ਕੱਸੀ ਜਾ ਰਹੀ ਸੀ। ਪਰ ਬੀਤੇ ਕੱਲ ਬਹੁਤ ਵੱਡਾ ਐਕਸ਼ਨ ਹੋਇਆ ਪੰਜਾਬ ਦੇ ਵਿੱਚ ਕਿ ਪੰਜਾਬ ਵਿਜੀਲੈਂਸ ਬਿਊਰੋ ਐਸਪੀਐਸ ਪਰਮਾਰ, ਜੋ ਕਿ ਕਾਰਵਾਈ ਕਰਨ ਲਈ ਰੋਕ ਰਹੇ ਸੀ ਆਪਣੇ ਨਿਚਲੇ ਅਧਿਕਾਰੀਆਂ ਨੂੰ, ਲਾਇਸੈਂਸ ਘੁਟਾਲਿਆਂ ਵਿੱਚ ਨਾਮ ਆ ਰਿਹਾ ਸੀਗਾ, ਕਿਉਂਕਿ ਜਿਹੜੇ ਆਪਾਂ ਆਮ ਲੋਕ ਲਾਇਸੈਂਸ ਬਣਾਉਂਦੇ ਆ ਉੱਥੇ ਰਿਸ਼ਵਤਾਖੋਰੀਆਂ ਹੋ ਰਹੀਆਂ ਸੀ, ਉਹਨਾਂ ਦੇ ਖਿਲਾਫ 18 FIR ਦਰਜ ਹੋਈਆਂ। ਪਰ ਐਸਪੀ ਪਰਮਾਰ ਦੇ ਆਰਡਰ ਸੀ ਕਿ ਉਹਦੇ ਵਿੱਚ ਤੁਸੀਂ ਕੋਈ ਵੀ ਕਾਰਵਾਈ ਨਹੀਂ ਕਰੋਗੇ, ਨੀਚੇ ਅਧਿਕਾਰੀ ਨੂੰ ਕਿਹਾ ਸੀ। ਜਦੋਂ ਇਹ ਮੁੱਦਾ ਭਗਵੰਤ ਮਾਨ ਸੀਐਮ ਕੋਲ ਪਹੁੰਚਿਆ ਤਾਂ ਉਹਨਾਂ ਨੇ 10 ਦਿਨ ਦੇ ਅੰਦਰ ਅੰਦਰ ਉਹਨੂੰ ਜਾਂਚ ਕੀਤੀ ਅਤੇ ਕੱਲ ਐਸਪੀਐਸ ਪਰਮਾਰ ਨੂੰ ਕਰ ਦਿੱਤਾ ਮੁਅੱਤਲ।
ਇੰਨਾ ਹੀ ਨਹੀਂ, ਇਸ ਦੇ ਨਾਲ ਇੱਕ ਉੱਚ ਅਧਿਕਾਰੀ ਏਆਈਜੀ ਹਰਪ੍ਰੀਤ ਸਿੰਘ ਵੀ ਰਡਾਰ 'ਚ ਆ ਗਏ ਨੇ ਤੇ ਦੂਸਰਾ ਐਸਐਸਪੀ ਸਵਰਨਜੀਤ ਸਿੰਘ, ਜੋ ਕਿ ਬਹੁਤ ਪਹਿਲਾਂ ਮਸ਼ਹੂਰ ਐਸਐਸਪੀ ਰਹੇ ਨੇ ਰਿਸ਼ਵਤਖੋਰ ਦੇ ਵਿੱਚ, ਉਹ ਵੀ ਦੁਬਾਰਾ ਟੰਗੇ ਗਏ ਨੇ। ਹੁਣ ਦੇਖਣਾ ਇਹ ਹੈ ਕਿ ਕੋਰਟ ਦੇ ਵਿੱਚ ਜਾ ਕੇ ਕੀ ਸਬੂਤ ਸਰਕਾਰ ਪੇਸ਼ ਕਰਦੀ ਹੈ, ਕਿ ਇਹਨਾਂ ਤੇ ਕੋਈ ਸਖਤ ਐਕਸ਼ਨ ਹੋਏਗਾ ਜਾਂ ਨਹੀਂ, ਕਿਉਂਕਿ ਜੇਕਰ ਅਜਿਹੇ ਵੱਡੇ ਆਰੋਪੀਆਂ ਨੂੰ ਸਜ਼ਾ ਹੋਏਗੀ ਤਾਂ ਜਿਹੜੇ ਨੀਚੇ ਰਿਸ਼ਵਤਾਂ ਲੈਂਦੇ ਨੇ, ਨੀਚੇ ਸ਼ਹਿਰਾਂ 'ਚ ਬੈਠੇ, ਆਪਣੇ ਮੁਹੱਲਿਆਂ 'ਚ ਬੈਠੇ, ਤਾਂ ਉਹਨਾਂ ਨੱਥ ਪਏਗੀ। ਸੋ ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਵੀ ਭਗਵੰਤ ਮਾਨ ਸਰਕਾਰ ਦੀ ਕਾਰਵਾਈ ਠੀਕ ਹੈ ਜਾਂ ਗਲਤ, ਇਸ ਤੇ ਪਲੀਜ਼ ਆਪਣੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਅਜਿਹੇ ਰਿਸ਼ਵਤਖੋਰਾਂ ਨੂੰ ਤੁਸੀਂ ਪਾਣੀ ਹੈ ਨੱਥ ਆਪਣੇ ਕਮੈਂਟਾਂ, ਲਾਈਕ ਤੇ ਸ਼ੇਅਰ ਦੇ ਨਾਲ। ਸੋ ਦੋਸਤੋ, ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone punjabi tv ਤੇ ਹੋਰ ਚੱਲ ਰਹੀਆਂ ਖਬਰਾਂ।